Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਕਹਿੰਦੇ ਆ ਨਾ, ਕਿਸੇ ਦੀ ਸ਼ਕਲ ਬਦਲ ਗਈ, ਕਿਸੇ ਦੀ ਨੀਅਤ ਬਦਲ ਗਈ, ਪਰ ਜਦੋਂ ਦਾ ਤੇਰੇ ਦਰ 'ਤੇ ਆਇਆ ਹਾਂ ਦਾਤਿਆ, ਮੇਰੀ ਤਕਦੀਰ ਬਦਲ ਗਈ। Waheguru ਦੇ ਚਰਨਾਂ ਨਾਲ ਲੱਗ ਕੇ ਨਾ ਹਰ ਇੱਕ ਦੀ ਤਕਦੀਰ ਬਦਲ ਜਾਂਦੀ ਹੈ, ਹਰ ਇੱਕ ਦੀ ਕਿਸਮਤ, ਹਰ ਇੱਕ ਦੇ ਲਿਖਿਆ ਹੋਇਆ ਭਾਗਾਂ ਵਿੱਚ ਉਹ ਬਦਲ ਜਾਂਦਾ ਹੈ, ਜੇ ਤੁਹਾਡੀ ਸ਼ਰਧਾ ਆਪਣੇ ਸੱਚੇ ਪਿਤਾ ਪਰਮ ਪਿਤਾ ਪਰਮੇਸ਼ਵਰ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ 'ਤੇ ਹੈ। ਖਾਲਸਾ ਜੀ, ਜਦੋਂ ਸਾਡੇ ਮਨ ਨੂੰ ਕੋਈ ਡਰ ਸਤਾਉਂਦਾ ਹੈ ਨਾ, ਤਾਂ Waheguru ਦਾ ਨਾਮ ਲਿਆ ਕਰੋ, ਉਹ ਡਰ ਮਿੰਟਾਂ 'ਚ ਖਤਮ ਹੋ ਜਾਏਗਾ। ਉਹ ਡਰ ਸਾਡਾ ਨਾ ਬਹੁਤ ਛੇਤੀ ਦੂਰ ਹੋ ਜਾਏਗਾ, ਕਿਉਂਕਿ ਅਸੀਂ ਸੱਚੇ ਪਿਤਾ, ਸੱਚੇ ਪਰਮ ਪਿਤਾ ਪਰਮੇਸ਼ਵਰ ਰੱਬ ਦਾ ਨਾਂ ਧਿਆਉਂਦੇ ਹਾਂ ਅਤੇ ਸਾਨੂੰ ਪਰਮਾਤਮਾ ਨੇ ਇੱਥੇ ਰੱਬ ਦਾ ਨਾਮ ਧਿਆਉਣ ਵਾਸਤੇ ਹੀ ਭੇਜਿਆ ਹੈ, ਕਿਉਂਕਿ ਜੇ ਅਸੀਂ ਰੱਬ ਦਾ ਨਾਂ ਲੈਂਦੇ ਹਾਂ ਤਾਂ ਰੱਬ ਸਾਡਾ ਸਾਥ ਦਿੰਦਾ ਹੈ। ਰੱਬ ਸਾਡਾ ਹਰ ਥਾਂ 'ਤੇ ਸਾਥ ਦਿੰਦਾ ਹੈ, ਹਰ ਦੁੱਖ ਤਕਲੀਫ 'ਚ, ਹਰ ਪ੍ਰੋਬਲਮ 'ਚ, ਹਰ ਇੱਕ ਗੱਲ 'ਚ ਪਰਮਾਤਮਾ ਸਾਡਾ ਸਾਥ ਦਿੰਦਾ ਹੈ ਅਤੇ ਅਸੀਂ ਤਾਂ ਹੀ ਤਾਂ ਉਸਦੇ ਸ਼ੁਕਰਗੁਜ਼ਾਰ ਹਾਂ। ਖਾਲਸਾ ਜੀ, ਇਹ ਹੱਡ ਬੀਤੀ ਜੋ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਾਂਗੀ, ਇਹ ਖੁਦ ਮੇਰੀ ਆਪਣੀ ਹੈ, ਜੋ ਕਿ ਮੈਂ ਖੁਦ ਤੁਹਾਨੂੰ ਆਪਣੇ ਪਰਿਵਾਰ ਬਾਰੇ ਦੱਸਣਾ ਚਾਹੁੰਦੀ ਹਾਂ, ਕਿਉਂਕਿ ਕਹਿੰਦੇ ਨਾ, ਵਿਸ਼ਵਾਸ ਜੇ ਅਡੋਲ ਹੋਵੇ ਨਾ, ਵਿਸ਼ਵਾਸ ਜੇ ਅਡੋਲ ਹੋਵੇ ਨਾ, ਤਾਂ ਬੰਦਾ ਕਦੇ ਵੀ ਡੋਲਦਾ ਨਹੀਂ ਹੈ, ਬੰਦਾ ਕਦੇ ਵੀ ਡਗਮਗਾਉਂਦਾ ਨਹੀਂ ਹੈ। ਬੇਸ਼ੱਕ ਉਹਨੇ ਜ਼ਿੰਦਗੀ 'ਚ ਕਿੰਨੀਆਂ ਵੀ ਗਲਤੀਆਂ ਕੀਤੀਆਂ ਹੋਣ ਖਾਲਸਾ ਜੀ, ਉਹ ਕਦੇ ਵੀ ਆਪਣੇ ਮਾਰਗਦਰਸ਼ਨ ਤੋਂ ਨਾ ਕਦੇ ਵੀ ਭਟਕਦਾ ਨਹੀਂ ਹੈ। ਇਹ ਜੋ ਹੈ ਨਾ ਹੱਡ ਬੀਤੀ, ਇਹ ਖੁਦ ਆਪ ਅੱਖੀਂ ਦੇਖੀ ਹੋਈ ਹੈ। ਇਹ ਸਾਡੇ ਸਾਡੇ ਆਪਣੇ ਹੀ ਮਤਲਬ ਪਰਿਵਾਰਿਕ ਮੈਂਬਰਾਂ ਵਾਂਗੂ ਜਿਹੜੀ ਬੀਤੀ ਹੈ ਨਾ, ਇਹ ਸਾਡੇ ਆਪਣੇ ਹੀ ਕਿਸੇ ਨਾਲ ਬੀਤੀ ਹੈ, ਜਿਸ ਦਾ ਕਿ ਅਸੀਂ ਬਿਆਨ ਨਹੀਂ ਕਰਾਂਗੇ। ਪਰ ਜੋ ਵੀ ਉਹਨਾਂ ਦੇ ਨਾਲ ਹੋਇਆ, ਜੋ ਵੀ ਉਹਨਾਂ ਨਾਲ ਬੀਤਿਆ ਹੈ, ਪਰਮਾਤਮਾ ਦੀ ਕਿਰਪਾ ਨਾਲ ਕਹਿੰਦੇ ਨਾ, ਚੰਗੇ ਨਾਲ ਚੰਗਾ ਅਤੇ ਮਾੜੇ ਨਾਲ ਵੀ ਕਈ ਵੇਲੇ Waheguru ਚੰਗਾ ਕਰ ਦਿੰਦੇ ਨੇ, ਕਿਉਂਕਿ ਪਰਮਾਤਮਾ ਦਾ ਲਿਖਿਆ ਹੋਇਆ, ਚਲੋ ਪਰਮਾਤਮਾ ਨੇ ਜੋ ਲਿਖਿਆ ਹੈ ਉਹ ਬੰਦੇ ਦੇ ਕਰਮਾਂ ਦੇ ਅਨੁਸਾਰ, ਬੰਦੇ ਦੇ ਵਿਵਹਾਰ ਦੇ ਅਨੁਸਾਰ ਹੀ ਬਦਲ ਜਾਂਦਾ ਹੈ। ਅਤੇ ਜਦੋਂ ਬਾਬਾ ਜੀ ਖੁਦ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਕਲਮ ਫੜੀ ਹੋਵੇ ਨਾ ਆਪਣੇ ਕਰਮ ਲਿਖਣ ਦੀ, ਅਤੇ ਉਸਦੇ ਭਾਗ ਤਾਂ ਆਪੇ ਹੀ ਕਿਸਮਤ ਖੁੱਲ੍ਹ ਜਾਏਗੀ, ਉਸਦੇ ਭਾਗਾਂ ਵਿੱਚ ਜੋ ਲਿਖਿਆ ਹੋਇਆ ਹੈ ਉਹ ਬਦਲ ਜਾਏਗਾ। ਇੱਕ ਵਿਸ਼ਵਾਸ, ਇੱਕ ਅਡੋਲਤਾ, ਇੱਕ ਭਰੋਸਾ ਹੋਣਾ ਚਾਹੀਦਾ ਹੈ ਆਪਣੇ Waheguru ਅੱਗੇ। ਇੱਕ ਵਾਰ ਸ਼ੁਕਰਗੁਜ਼ਾਰ ਕਰਕੇ ਦੇਖਿਆ ਕਰੋ ਉਸਦਾ। ਇੱਕ ਵਾਰ ਤੁਸੀਂ ਫਤਿਹ ਬੁਲਾਓ ਜੀ। Waheguru ਜੀ ਦਾ ਖਾਲਸਾ, Waheguru ਜੀ ਦੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਇਹ ਹੱਡ ਬੀਤੀ ਖਾਲਸਾ ਜੀ ਇੱਕ ਭੈਣ ਦੀ ਹੈ। ਉਹ ਕਹਿੰਦੇ ਕਿ ਇਹ ਉਹਨਾਂ ਦੇ ਪਤੀ ਨਾਲ ਜੋ ਵਾਪਰਿਆ ਹੈ, ਇਹ ਉਸ ਦੇ ਪ੍ਰਤੀ ਹੈ। ਜਿਵੇਂ ਕਿ ਉਹਨਾਂ ਦੇ ਪਤੀ ਨੂੰ ਬਰੇਨ ਟਿਊਮਰ ਸੀ। ਉਹਨਾਂ ਦੇ ਪਤੀ ਦੀ ਏਜ ਵੀ ਕੋਈ ਖਾਸ ਜ਼ਿਆਦਾ ਨਹੀਂ ਹੈ। ਘੱਟ ਉਮਰ ਦੇ ਵਿੱਚ ਹੀ ਇਹੋ ਜਿਹਾ ਰੋਗ ਲੱਗ ਜਾਂਦਾ ਹੈ ਅਤੇ ਜਿਸ ਦਾ ਇਲਾਜ ਕਰਾਉਣਾ ਬਹੁਤ ਔਖਾ ਹੋ ਜਾਂਦਾ ਹੈ, ਕਿਉਂਕਿ ਬੰਦੇ ਨੂੰ ਟੈਨਸ਼ਨ ਹੋ ਜਾਂਦੀ ਹੈ ਕਿ ਅਸੀਂ ਇਸ ਦਾ ਇਲਾਜ ਕਿਵੇਂ ਕਰਾਈਏ, ਅਸੀਂ ਇਸ ਦਾ ਕਿਵੇਂ ਮੁਸੀਬਤ ਤੋਂ ਅਸੀਂ ਛੁਟਕਾਰਾ ਪਾਈਏ। ਇੱਕ ਤਰ੍ਹਾਂ ਦਾ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਉਹ ਭੈਣ ਦੱਸਦੇ ਨੇ ਕਿ ਹਜੇ ਸਾਲ ਕੁ ਹੋਇਆ ਹੈ ਅਤੇ ਸਾਲ ਕੁ ਹੋਇਆ ਹੈ ਸਾਨੂੰ ਪਤੇ ਲੱਗੇ ਨੂੰ ਕਿ ਉਹਨਾਂ ਦੇ ਪਤੀ ਦੇ ਸਿਰ ਵਿੱਚ ਬਰੇਨ ਟਿਊਮਰ ਹੈ। ਅਤੇ ਕਹਿੰਦੇ ਕਿ ਚਲੋ ਜਦੋਂ ਇਹ ਗੱਲ ਦਾ ਐਡੀ ਵੱਡੀ ਬਿਮਾਰੀ ਜਦੋਂ ਅਚਾਨਕ ਨਿਕਲ ਆਵੇ ਨਾ, ਤਾਂ ਮਨ ਦੁਖੀ ਤਾਂ ਰਹਿੰਦਾ ਹੈ, ਅਤੇ ਪਰ ਫਿਰ ਵੀ ਜਿਵੇਂ ਸੰਸਾਰ ਚੱਲਦਾ ਹੈ ਨਾ, ਕਹਿੰਦੇ ਕਿ ਹਮੇਸ਼ਾ ਰੋਂਦੇ ਰਹਿਣਾ ਵੀ ਕੋਈ ਹੱਲ ਨਹੀਂ ਹੈ। ਹਮੇਸ਼ਾ ਮੁੱਖ ਚਿਹਰੇ ਉੱਤੇ ਦੁਖੀ, ਪਛਤਾਵਾ ਜਾਂ ਬੇ ਫਿਕਰੀ ਜਿਹੀ ਜਿਹੜੀ ਹੁੰਦੀ ਹੈ ਨਾ, ਫਿਕਰ ਕਰਨਾ, ਫਿਕਰ ਦੇ ਨਾਲ ਮੱਥੇ 'ਤੇ ਸ਼ਿਕਨ, ਦੁੱਖ, ਇਹ ਵੀ ਨਹੀਂ ਚੰਗਾ ਹੁੰਦਾ, ਕਿਉਂਕਿ ਚਲੋ ਪਰਮਾਤਮਾ ਨੇ ਜੇ ਦੁੱਖ ਪਾਇਆ ਹੈ ਨਾ, ਉਹਨੇ ਸੁੱਖ ਉਹਨੂੰ ਆਪਣੇ ਆਪ ਹੀ ਸੁੱਖ ਵਰਗਾ ਕਰਨਾ ਹੈ। ਜੇ ਦੁੱਖ ਆਵੇ ਨਾ, ਸੁੱਖ ਦਾ ਆਵੇ ਨਾ, ਤਾਂ ਬੰਦੇ ਨੂੰ ਉਹ ਵੀ ਭੁੱਲ ਜਾਂਦਾ ਹੈ, ਚਾਹੇ ਕਿੰਨੀ ਮਰਜ਼ੀ ਵੱਡੀ ਬਿਮਾਰੀ ਕਿਉਂ ਨਾ ਹੋਵੇ। ਦੇਖੋ, ਬਰੇਨ ਟਿਊਮਰ ਦਾ ਨਾਮ ਸੁਣ ਕੇ ਹੀ ਬੰਦੇ ਦੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ। ਬੰਦਾ ਸੋਚਾਂ 'ਚ ਪੈ ਜਾਂਦਾ ਕਿ ਹੇ ਪਰਮਾਤਮਾ, ਐਡਾ ਵੱਡਾ ਰੋਗ ਅਚਾਨਕ ਹੀ ਜਦੋਂ ਨਿਕਲ ਆਵੇ, ਜਿਹੜੇ ਬੰਦੇ ਦਾ ਕਦੇ ਸਿਰ ਨਾ ਦੁਖਿਆ ਹੋਵੇ। ਚਲੋ ਇਹ ਕਿਸਮਤ ਦਾ ਖੇਲ ਹੈ, ਕੋਈ ਮਾੜਾ ਕਰਮ ਬੰਦੇ ਦੇ ਅੱਗੇ ਆ ਜਾਂਦਾ ਹੈ, ਪਰ ਕਈ ਵੇਲੇ ਉਹ ਮਾੜਾ ਕਰਮ ਚੰਗੇ ਕਰਮਾਂ 'ਚ ਤਬਦੀਲ ਵੀ ਹੋ ਜਾਂਦਾ ਹੈ ਖਾਲਸਾ ਜੀ। ਚਲੋ ਭੈਣ ਕਹਿੰਦੇ ਕਿ ਸਾਨੂੰ ਛੇ ਮਹੀਨੇ ਹੋਏ, ਅਸੀਂ ਐਮ ਆਰ ਆਈ ਕਰਾਈ, ਉਹਦੇ ਵਿੱਚ ਉਹ ਟਿਊਮਰ ਦੱਸਿਆ। ਕਹਿੰਦੇ ਬਹੁਤ ਟੈਨਸ਼ਨ, ਚਿੰਤਾ 'ਚ ਕਿ ਬੱਚੇ ਵੀ ਛੋਟੇ ਛੋਟੇ ਹਨ। ਡਾਕਟਰਾਂ ਨੇ ਆਪਰੇਸ਼ਨ ਦੱਸਿਆ। ਚਲੋ ਆਪਰੇਸ਼ਨ ਨਾਲ ਵੀ ਕੋਈ ਬੰਦਾ ਠੀਕ ਹੋ ਜਾਵੇ ਨਾ, ਉਹਦਾ ਦੁੱਖ ਜੜ੍ਹ ਤੋਂ ਖਤਮ ਹੋ ਜਾਵੇ ਨਾ, ਤਾਂ ਫਿਰ ਵੀ ਬੰਦੇ ਨੂੰ ਇੰਨਾ ਲੱਗਦਾ ਨਹੀਂ ਹੈ ਕਿ ਚਲੋ ਕੋਈ ਗੱਲ ਨਹੀਂ, ਦੁੱਖ ਆਇਆ ਸੁੱਖ ਦਾ ਆਇਆ, ਪਰਮਾਤਮਾ ਆਪੇ ਕੱਟਣ ਵਾਲਾ ਹੈ। ਜਿਸ ਨੇ ਮੁਸੀਬਤ ਪਾਈ ਹੈ ਉਹ ਆਪੇ ਕੱਟੇਗਾ, ਉਹ ਆਪੇ ਨਜਿੱਠੇਗਾ। ਕਹਿੰਦੇ ਕਿ ਚਲੋ ਉਹ ਭੈਣ ਸ਼ੁਰੂ ਤੋਂ ਹੀ ਧਾਰਮਿਕ ਵਿਚਾਰਾਂ ਵਾਲੇ ਸਨ। ਉਹ ਕਹਿੰਦੇ ਕਿ ਮੈਂ ਪਾਠ ਕਰਦੀ ਸੀ, ਸੁਬਾਹ ਉੱਠ ਕੇ ਪੰਜ ਬਾਣੀਆਂ ਦਾ ਪਾਠ ਕਰਦੀ, ਦੁੱਖ ਭੰਜਨੀ ਸਾਹਿਬ ਦਾ ਪਾਠ ਕਰਦੀ, ਹੋ ਸਕੇ ਤਾਂ ਦੁਪਹਿਰ ਨੂੰ ਸੁਖਮਨੀ ਸਾਹਿਬ ਦਾ ਪਾਠ ਵੀ ਕਰ ਲੈਂਦੀ ਸੀ।
ਕਹਿੰਦੇ ਕਿ ਉਹਨਾਂ ਦਾ ਵਿਸ਼ਵਾਸ ਸੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ 'ਤੇ। ਅੰਮ੍ਰਿਤਸਰ ਜਾਂਦੇ, ਮੱਥਾ ਟੇਕਦੇ, ਇਸ਼ਨਾਨ ਕਰਦੇ। ਪਰ ਕਹਿੰਦੇ ਜਦੋਂ ਨਾ ਮਤਲਬ ਆਹ ਬਿਮਾਰੀ ਦਾ ਪਤਾ ਲੱਗਾ ਨਾ, ਇੱਕ ਵਾਰ ਉਹ ਆਪਣੇ ਹਸਬੈਂਡ ਨੂੰ, ਆਪਣੇ ਪਤੀ ਨੂੰ ਉੱਥੇ ਲੈ ਗਏ ਅੰਮ੍ਰਿਤਸਰ, ਉਹਨਾਂ ਨੇ ਇਸ਼ਨਾਨ ਕਰਵਾਇਆ, ਬਾਬਾ ਜੀ ਅੱਗੇ ਦੁਆ ਕੀਤੀ ਕਿ ਪਰਮਾਤਮਾ ਤੂੰ ਸਭ ਤੋਂ ਵੱਡਾ ਦੁਨੀਆ ਦਾ ਡਾਕਟਰ ਹੈ, ਜਿੱਥੇ ਲਾ ਇਲਾਜ ਬਿਮਾਰੀਆਂ ਠੀਕ ਹੁੰਦੀਆਂ ਨੇ, ਅਤੇ ਪਰਮਾਤਮਾ ਤੁਸੀਂ ਹੀ ਕਰਨੀ ਹੈ ਇਹ ਬਿਮਾਰੀ ਠੀਕ। ਕਹਿੰਦੇ ਸਾਰਾ ਪਰਿਵਾਰ ਗਿਆ, ਮੱਥਾ ਟੇਕਿਆ, ਚਲੋ ਬੇਨਤੀ ਕੀਤੀ ਪਰਮਾਤਮਾ ਅੱਗੇ। ਕਹਿੰਦੇ ਹੁਣ ਨਾ ਕੱਲ੍ਹ ਪਰਸੋਂ ਹੀ ਉਹਨਾਂ ਦਾ ਆਪਰੇਸ਼ਨ ਦੀ ਤਰੀਕ ਡਾਕਟਰਾਂ ਨੇ ਦੱਸੀ। ਘਰ ਵਿੱਚ ਬਹੁਤ ਟੈਨਸ਼ਨ ਪਰੇਸ਼ਾਨੀ ਚੱਲ ਰਹੀ ਸੀ ਕਿ ਆਪਰੇਸ਼ਨ ਹੋਣਾ ਹੈ। ਆਪਰੇਸ਼ਨ ਦਾ ਤਾਂ ਨਾਮ ਹੀ ਮਾੜਾ ਹੈ, ਮਨ 'ਚ ਦੁੱਖ, ਅੱਖਾਂ 'ਚ ਹੰਝੂ। ਦੁੱਖ ਤਾਂ ਹੁੰਦਾ ਹੀ ਹੈ ਖਾਲਸਾ, ਜਦੋਂ ਕੋਈ ਆਪਣੇ ਦੇ ਨਾਲ ਇਹੋ ਜਿਹਾ ਕੁਛ ਹੋਵੇ। ਇਸ ਦਾ ਕੋਈ ਪਤਾ ਨਹੀਂ ਕਦੋਂ ਕੀ ਹੋ ਜਾਣਾ ਹੈ, ਪਰ ਪਰਮਾਤਮਾ 'ਤੇ ਵਿਸ਼ਵਾਸ, ਉਹ ਭੈਣ ਦਾ ਪੂਰਾ ਵਿਸ਼ਵਾਸ ਸੀ ਕਿ ਉਹਨਾਂ ਦੇ ਪਤੀ ਬਿਲਕੁਲ ਠੀਕ ਹੋ ਜਾਣਗੇ। ਉਹ ਕਹਿੰਦੇ ਦੋ ਤਿੰਨ ਦਿਨ ਹੋ ਗਏ, ਦੋ ਦਿਨ ਹੋਏ ਨੇ ਉਹਨਾਂ ਦੇ ਪਤੀ ਦਾ ਆਪਰੇਸ਼ਨ ਹੋ ਗਿਆ ਹੈ, ਹੁਣ ਉਹ ਬਿਲਕੁਲ ਠੀਕ ਨੇ। ਚਲੋ ਦੁੱਖ ਆਇਆ ਹੈ, ਅਰਦਾਸ ਬੇਨਤੀ ਕਰਨ ਨਾਲ ਪਰਮਾਤਮਾ ਅੱਗੇ ਜੇ ਦੁੱਖ ਸੁੱਖ 'ਚ ਤਬਦੀਲ ਹੋ ਜਾਏ ਨਾ, ਉਹ ਦੁੱਖ ਦੁੱਖ ਨਹੀਂ ਰਹਿੰਦਾ। ਵੇਖੋ ਕਿੱਡੀ ਵੱਡੀ ਬਿਮਾਰੀ ਨੂੰ ਬਾਬਾ ਦੀਪ ਸਿੰਘ ਜੀ ਨੇ ਜੜ੍ਹੋਂ ਮਿਟਾ ਤਾ, ਜੜ੍ਹੋਂ ਹੀ ਖਤਮ ਕਰਤਾ। ਉਹਨਾਂ ਦਾ ਆਪਰੇਸ਼ਨ ਹੋਇਆ, ਆਪਰੇਸ਼ਨ ਸਕਸੈਸਫੁਲ ਰਿਹਾ, ਇੱਕਦਮ ਵਧੀਆ। ਹੁਣ ਉਹ ਵੀਰ ਤੰਦਰੁਸਤ ਨੇ। ਦੇਖੋ ਮਨ 'ਚ ਨਾ ਵਿਸ਼ਵਾਸ ਹੋਣਾ ਚਾਹੀਦਾ ਹੈ, ਇੱਕ ਸ਼ਰਧਾ ਭਾਵਨਾ ਜ਼ਰੂਰ ਹੋਣੀ ਚਾਹੀਦੀ ਹੈ। ਰੱਬ ਅੱਗੇ ਸ਼ਰਧਾ ਭਾਵਨਾ ਨਾਲ ਵਿਸ਼ਵਾਸ ਕਰਿਆ ਕਰੋ। ਇਹ ਹੱਡ ਬੀਤੀ ਮੇਰੀ ਅੱਖੀਂ ਦੇਖੀ ਹੈ। ਜੇ ਕਦੇ ਵੀ ਕਹਿੰਦੇ ਨਾ ਤਲੀ 'ਤੇ ਸਰ੍ਹੋਂ ਟਿਕਾਉਣਾ ਜਾਂ ਤਲੀ 'ਤੇ ਸਰ੍ਹੋਂ ਜਮਾਉਣਾ ਦਾ ਕੰਮ ਨਾ, ਇਹ ਉਹੀ ਹੈ। ਕਿਉਂਕਿ ਜਦੋਂ ਆਪਣਾ ਵਿਸ਼ਵਾਸ ਹੁੰਦਾ ਨਾ ਪਰਮਾਤਮਾ 'ਤੇ, ਤਾਂ ਉਹ ਕੱਖਾਂ ਤੋਂ ਲੱਖ ਕਰ ਦਿੰਦਾ ਹੈ। ਸਿਰਫ ਇੱਕ ਵਿਸ਼ਵਾਸ ਦੀ ਤਾਂਘ ਪੱਕੀ ਹੋਣੀ ਚਾਹੀਦੀ ਹੈ ਸਾਡੀ ਪਰਮਾਤਮਾ ਦੇ ਪ੍ਰਤੀ। ਪਰਮਾਤਮਾ ਦੇ ਪ੍ਰਤੀ ਸਾਡੇ ਦਿਲ 'ਚ ਵਿਸ਼ਵਾਸ ਹੋਣਾ ਚਾਹੀਦਾ ਕਿ ਹੇ ਪਰਮਾਤਮਾ, ਆਹ ਦੁੱਖ ਜੇ ਤੁਸੀਂ ਲਾਇਆ ਹੈ, ਇਹਨੂੰ ਸੁੱਖ ਵਿੱਚ ਤਬਦੀਲ ਵੀ ਤੁਸੀਂ ਕਰਨਾ ਹੈ। ਦੁੱਖ ਜੇ ਤੁਸੀਂ ਲਾਇਆ ਹੈ, ਇਹਨੂੰ ਸੁੱਖ 'ਚ ਤਬਦੀਲ ਤੁਸੀਂ ਕਰਨਾ ਹੈ। ਇਹ ਡਿਊਟੀ ਹੁਣ ਮੈਂ ਤੁਹਾਡੇ 'ਤੇ ਛੱਡੀ ਹੈ, ਇਹ ਬੇਨਤੀ ਹੁਣ ਮੈਂ ਤੁਹਾਡੇ ਅੱਗੇ ਕਰਤੀ ਹੈ। ਹੁਣ ਪਰਮਾਤਮਾ ਤੇਰੇ ਹੱਥ ਡੋਰੀ ਹੈ, ਤੂੰ ਸਭ ਕੁਛ ਕਰਨ ਕਰਾਵਣਹਾਰ ਹੈ, ਤੂੰ ਸਭ ਕੁਛ ਕਰ ਸਕਦਾ ਹੈ, ਇਹ ਸਭ ਕੁਛ ਤੂੰ ਹੀ ਕਰਨਾ ਹੈ। ਇਸ ਕਰਕੇ ਕਹਿੰਦੇ ਨਾ ਪਰਮਾਤਮਾ 'ਤੇ ਵਿਸ਼ਵਾਸ ਜ਼ਰੂਰ ਰੱਖਣਾ ਚਾਹੀਦਾ ਹੈ। ਇੱਕ ਵਾਰ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ 'ਤੇ ਵਿਸ਼ਵਾਸ ਕਰਕੇ ਚੁਪਹਿਰਾ ਸਾਹਿਬ ਕਰਕੇ ਦੇਖੋ। ਹਾਂ, ਚੁਪਹਿਰਾ ਸਾਹਿਬ ਅਸੀਂ ਵੀ ਕੱਟਦੇ ਹਾਂ। ਉਹ ਭੈਣ ਕਹਿੰਦੇ ਕਿ ਚੁਪਹਿਰਾ ਸਾਹਿਬ ਮੈਂ ਵੀ ਕੱਟੇ। ਕਈ ਵੇਲੇ ਮੈਂ ਦੋ ਚੁਪਹਿਰਾ ਸਾਹਿਬ ਕੱਟਦੀ, ਤੀਜੇ ਸੰਡੇ ਨੂੰ ਯਾਨੀ ਕਿ ਐਤਵਾਰ ਨੂੰ ਕੋਈ ਨਾ ਕੋਈ ਪ੍ਰੋਗਰਾਮ ਨਿਕਲ ਆਉਂਦਾ, ਕਿਤੇ ਜਾਣਾ ਵੀ ਪੈਂਦਾ ਸੀ। ਕਹਿੰਦੇ ਹੁਣ ਮੈਂ ਬਾਬਾ ਜੀ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ ਮੈਂ ਖੁੱਲ੍ਹੇ ਚੁਪਹਿਰੇ ਕਰਾਂਗੀ, ਹਰ ਸੰਡੇ ਨੂੰ ਮੈਂ ਦੋ ਘੰਟੇ ਦਾ ਸਿਮਰਨ ਪਾਠ ਜ਼ਰੂਰ ਕਰਿਆ ਕਰਾਂਗੀ। ਕਹਿੰਦੇ ਖੁੱਲ੍ਹੇ ਚੁਪਹਿਰੇ ਕਰਨ ਨਾਲ ਵੀ ਬਹੁਤ ਫਾਇਦਾ ਹੁੰਦਾ ਹੈ। ਤੁਸੀਂ ਸੰਡੇ ਵਾਲੇ ਦਿਨ ਤੁਸੀਂ ਹਰ ਸਮੇਂ।
ਬਾਰਾਂ ਤੋਂ ਚਾਰ ਵਜੇ ਤੱਕ ਦੇ ਵਿੱਚ ਵਿੱਚ ਚੁਪਹਿਰਾ ਸਾਹਿਬ ਕਰ ਸਕਦੇ ਹੋ। ਮਨ 'ਚ ਸੱਚੀ ਸ਼ਰਧਾ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਪਰਮਾਤਮਾ ਨੇ ਜੇ ਦੁੱਖ ਦਿੱਤੇ ਹੈ ਤਾਂ ਉਹ ਪੂਰੀ ਜ਼ਿੰਦਗੀ ਦੁੱਖ ਹੀ ਰਹਿਣੇ ਨੇ। ਨਹੀਂ, ਬਿਲਕੁਲ ਵੀ ਨਹੀਂ। ਜ਼ਿੰਦਗੀ 'ਚ ਜੇ ਦੁੱਖ ਹਨ ਨਾ, ਤਾਂ ਉਸ ਨੂੰ ਦੁੱਖ ਨੂੰ ਕੱਟਣਾ ਸਿੱਖੋ, ਖੁਸ਼ੀਆਂ 'ਚ ਆਪਣੇ ਆਪ ਤਬਦੀਲ ਹੋ ਜਾਏਗਾ। ਇੱਕ ਵਾਰ ਵਿਸ਼ਵਾਸ ਕਰਕੇ ਵੇਖੋ, ਤੁਹਾਡਾ ਵਿਸ਼ਵਾਸ ਜ਼ਰੂਰ ਪਰਮਾਤਮਾ ਤੁਹਾਡੇ ਵਿਸ਼ਵਾਸ ਨੂੰ, ਤੁਹਾਡੇ ਕਰਮਾਂ ਨੂੰ ਭਾਗ ਲਾਏਗਾ, ਤੁਹਾਡਾ ਦੁੱਖ ਪੱਕਾ ਕੱਟਿਆ ਜਾਏਗਾ। ਇੱਕ ਵਾਰ ਵਿਸ਼ਵਾਸ ਨਾਲ ਬੇਨਤੀ ਤੇ ਜੋਦੜੀ ਕਰਕੇ ਤਾਂ ਵੇਖੋ, ਅਰਦਾਸ ਕਰਕੇ ਤਾਂ ਵੇਖੋ। ਸਾਨੂੰ ਨਾ ਲੋਕਾਂ ਨੂੰ ਮੰਗਣ ਦਾ ਢੰਗ ਨਹੀਂ ਆਉਂਦਾ, ਪਰਮਾਤਮਾ ਦੇਣ ਲਈ ਹਰ ਵਕਤ ਤਿਆਰ ਰਹਿੰਦਾ ਏ। ਅਤੇ ਜਦੋਂ ਅਸੀਂ ਇਸ ਭੈਣ ਦੇ ਨਾਲ ਜੋ ਬੀਤਿਆ, ਹੱਡ ਬੀਤੀ ਸੁਣੀ, ਅਸੀਂ ਵੀ ਬਹੁਤ ਚਿੰਤਾ 'ਚ ਸੀ, ਅਸੀਂ ਵੀ ਬਹੁਤ ਸੀਗੇ ਕਿ ਚਲੋ ਕਿਵੇਂ ਆਪਰੇਸ਼ਨ ਹੋਏਗਾ। ਚਲੋ ਹੁਣ ਆਪਰੇਸ਼ਨ ਹੋ ਗਿਆ ਹੈ, ਉਹ ਵੀਰ ਬਿਲਕੁਲ ਤੰਦਰੁਸਤ ਹਨ, ਆਪਣੇ ਘਰ ਹਨ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕਰਦੇ ਹਨ। ਅੰਮ੍ਰਿਤਸਰ ਗੁਰਦੁਆਰਾ ਸਾਹਿਬ ਜਾਣਾ ਹੈ ਉਹਨਾਂ ਨੇ ਇਹ ਸੁੱਖਣਾ ਲਾਉਣ। ਇਹ ਹੱਡ ਬੀਤੀ ਹਜੇ ਦੋ ਦਿਨ ਪਹਿਲਾਂ ਹੀ ਵਾਪਰੀ ਹੈ, ਜੋ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਜੇ ਕਿਸੇ ਨੇ ਕੋਈ ਸਵਾਲ ਪੁੱਛਣਾ ਹੋਵੇ ਤਾਂ ਜ਼ਰੂਰ ਪੁੱਛ ਸਕਦੇ ਹਨ। ਅਰਦਾਸ ਬੇਨਤੀ ਜੋਤ ਜਗਾਇਆ ਕਰੋ ਪਰਮਾਤਮਾ ਦੇ ਨਾਮ ਦੀ। ਇਹ ਜੋਤ ਤੁਹਾਨੂੰ ਭਵ ਸਾਗਰ ਤੋਂ ਪਾਰ ਕਰ ਦੇਵੇਗੀ, ਇਹ ਤੁਹਾਡਾ ਬੇੜਾ ਪਾਰ ਕਰ ਦੇਵੇਗੀ। ਇਸ ਕਰਕੇ ਆਪਣੇ ਪਰਮ ਪਿਤਾ ਪਰਮੇਸ਼ਵਰ 'ਤੇ ਵਿਸ਼ਵਾਸ ਰੱਖਿਆ ਕਰੋ ਅਤੇ ਗੱਜ ਕੇ ਬੁਲਾਓ ਜੀ ਫਤਿਹ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅਤੇ ਉਸ ਵੀਰ ਵਾਸਤੇ ਦੁਆ ਕਰਨਾ ਜੀ, ਤਾਂ ਕਿ ਉਹ ਪੂਰੀ ਤਰ੍ਹਾਂ ਤੰਦਰੁਸਤ ਹੋ ਜਾਣ।